ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਆਪਣੀ ਵੀਡੀਓ ਹੈਗੀ ਆ ਫੋਨ ਪਾਸਵਰਡ ਤੇ। ਕਈ ਵਾਰ ਆਪਾਂ ਜਿਹੜਾ ਫੋਨ ਦਾ ਪਾਸਵਰਡ ਲਾ ਕੇ ਉਹ ਪਾਸਵਰਡ ਭੁੱਲ ਜਾਂਦੇ ਆ। ਫਿੰਗਰਪ੍ਰਿੰਟ ਵੀ ਆਪਣਾ ਕਈ ਵਾਰ ਨਾਲ ਹੁੰਦਾ, ਪਰ ਕਈ ਵਾਰ ਫਿੰਗਰਪ੍ਰਿੰਟ ਉਹ ਨਹੀਂ ਚੱਕਦਾ, ਤੇ ਜਿਹੜੇ ਡਿਜਿਟ ਭਰੇ ਹੁੰਦੇ ਆ ਆਪਣੇ, ਜਿਵੇਂ 1 2 3 4 ਫੋਰ ਐਗਜ਼ਾਮਪਲ ਦੇ ਤੌਰ ਤੇ, ਤੇ ਉਹ ਵੀ ਆਪਾਂ ਨੂੰ ਭੁੱਲ ਜਾਂਦਾ ਵਾ ਤੇ ਆਪਾਂ ਜਿਹੜਾ ਫੋਨ ਓਪਨ ਨਹੀਂ ਕਰ ਪਾਉਂਦੇ। ਤੇ ਉਹ ਦੱਸਾਂਗੇ ਆਪਾਂ ਫੋਨ ਨੂੰ ਜਿਹੜਾ ਰੀਸੈਟ ਕਿਵੇਂ ਕਰਨਾ ਵਾ। ਘਰ ਦੇ ਵਿੱਚ ਹੀ ਤੁਸੀਂ ਆਪਣਾ ਫੋਨ ਰੀਸੈਟ ਕਰਕੇ ਦੁਬਾਰਾ ਚਲਾ ਸਕਦੇ ਹੋ ਅਗਰ ਤੁਸੀਂ ਪਾਸਵਰਡ ਭੁੱਲ ਗਏ। ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ, ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤੇ ਜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚਲੋ ਦੱਸਦੇ ਹਾਂ ਆਪਾਂ ਜਿਹੜਾ ਫੋਨ ਨੂੰ ਜਿਹੜਾ ਰੀਸੈਟ ਕਿਵੇਂ ਕਰਨਾ।
ਹਾਂਜੀ, ਆਪਣੇ ਕੋਲ ਹੈਗਾ ਸੈੱਟ ਜਿਹੜਾ OnePlus 12R ਆ, ਜਾਣੀ ਕਿ ਇਹਦਾ ਜਿਹੜਾ ਆਪਾਂ ਪਾਸਵਰਡ ਭੁੱਲ ਚੁੱਕੇ ਹਾਂ। ਕਈ ਵਾਰ ਫੋਰਗੇਟ ਤੇ ਉਹ ਬਾਰ-ਬਾਰ ਆਈ ਰਿਹਾ ਵਾ, ਉਹਨੂੰ ਆਪਾਂ ਰੀਸੈਟ ਕਿਵੇਂ ਕਰਨਾ ਉਹ ਅੱਜ ਦੱਸਾਂਗੇ। ਤੇ ਸਭ ਤੋਂ ਪਹਿਲਾਂ ਆਪਾਂ ਇਹਨੂੰ ਫੋਨ ਨੂੰ ਆਫ ਕਰਾਂਗੇ। ਜਿਹੜੀ ਇਹਦੀ ਸਵਿਚ ਦੋ ਤਿੰਨ ਦਿੱਤੀਆਂ ਹੋਈਆਂ ਨੇ, ਠੀਕ ਆ। ਇੱਕ ਤਾਂ ਸਾਈਡ ਤੇ ਲਾਈਟ ਆਫ ਹੋਣ ਵਾਲੀ ਆ, ਦੂਸਰੀ ਵੋਲਿਊਮ ਵਾਲੀ ਆ। ਤੇ ਇਹਨੂੰ ਆਫ ਕਰਨ ਲਈ ਸਭ ਤੋਂ ਪਹਿਲਾਂ ਜਿਹੜਾ ਆਪਣਾ ਵੋਲਿਊਮ ਪਲੱਸ ਵਾਲਾ ਬਟਨ ਆ ਤੇ ਨੀਚੇ ਵਾਲਾ ਬਟਨ, ਆਪਾਂ ਦੋਨਾਂ ਨੂੰ ਇਕੱਠੇ ਦੱਬਾਂਗੇ ਤੇ ਪਾਵਰ ਆਫ ਦਾ ਜਿਹੜਾ ਆਪਣਾ ਸਿਗਨਲ ਉਹ ਆ ਜਾਊਗਾ। ਨੀਚੇ ਕਰਕੇ ਇਹਨੂੰ ਆਪਾਂ ਆਫ ਕਰ ਦਾਂਗੇ। ਉਸ ਤੋਂ ਬਾਅਦ ਜਦੋਂ ਇਹਨੂੰ ਔਨ ਕਰਨਾ ਵਾ, ਔਨ ਕਰਨ ਦੇ ਲਈ ਜਿਹੜਾ ਆਪਾਂ ਜਿਹੜਾ ਨੈਗੇਟਿਵ ਜਿਹੜਾ ਪੁਆਇੰਟ ਸੀ ਵੋਲਿਊਮ ਵਾਲਾ, ਠੀਕ ਹੈ, ਮਾਈਨਸ 'ਚ, ਉਹਦੇ ਤੇ ਜਿਹੜਾ ਲਾਸਟ ਵਾਲਾ ਦੋਨਾਂ ਨੂੰ ਇਕੱਠੇ 5 ਤੋਂ 7 ਸੈਕਿੰਡ ਲਈ ਦੱਬ ਕੇ ਰੱਖਾਂਗੇ। ਫਿਰ ਉਸ ਤੋਂ ਬਾਅਦ ਡਿਵਾਈਸ ਜਿਹੜਾ ਆਪਣੇ ਆਪ ਔਨ ਹੋਊਗਾ। ਡਿਵਾਈਸ ਦੀ ਆਪਾਂ ਵੇਟ ਕਰਦੇ ਹਾਂ ਔਨ ਹੋਣ ਦੀ। ਥੋੜਾ ਟਾਈਮ ਲਊਗਾ ਇਹ। ਉਸ ਤੋਂ ਬਾਅਦ ਇੱਥੇ ਲੈਂਗੁਏਜ ਆ ਜੂਗੀ, ਠੀਕ ਹੈ। ਚਾਈਨਾ ਦੀ ਲੈਂਗੁਏਜ ਆ ਰਹੀ ਹੈ, ਪਰ ਆਪਾਂ ਇੰਗਲਿਸ਼ ਜਿਹੜੀ ਹੈ ਨੀਚੇ ਉਹ ਸਿਲੈਕਟ ਕਰਾਂਗੇ। ਉਸ ਤੋਂ ਬਾਅਦ ਫਾਰਮੈਟ ਡਾਟਾ ਆ ਰਹੀ ਹੈ, ਠੀਕ ਹੈ, ਪਾਵਰ ਆਫ ਆ ਰਹੀ ਹੈ, ਰਿਬੂਟ ਡਿਵਾਈਸ ਆ ਰਿਹਾ, ਤੇ ਆਪਾਂ ਫਾਰਮੈਟ ਜਿਹੜਾ ਡਾਟਾ ਉਹ ਤੇ ਓਕੇ ਕਰਨਾ ਵਾ। ਇੱਥੇ ਤੁਸੀਂ ਦੇਖੋਗੇ ਆ ਤੁਹਾਨੂੰ ਸਾਈਡ ਤੇ ਇੱਕ ਕੋਡ ਆਊਗਾ। ਇਹ ਤੁਸੀਂ ਜਿੰਨੀ ਵਾਰੀ ਵੀ ਇਹਨੂੰ ਫੋਰਗੇਟ ਕਰੋਗੇ, ਉਨੀ ਵਾਰੀ ਬਦਲ ਕੇ ਆ ਜਾਣਾ ਕੋਡ। ਤੇ ਆਪਾਂ ਹੁਣ ਉੱਪਰ ਦਿੱਤਾ ਹੋਇਆ 9260, ਆਪਾਂ 9260 ਕੋਡ ਫਿਲ ਕਰ ਦੇਣਾ ਇੱਥੇ। ਕਰਨ ਤੋਂ ਬਾਅਦ ਫਾਰਮੈਟ ਦਾ ਜਿਹੜਾ ਬਟਨ ਆ ਰਿਹਾ ਵਾ ਹੁਣ, ਠੀਕ ਆ, ਇੱਥੇ ਆਪਾਂ ਇਹਨੂੰ ਫਾਰਮੈਟ ਕਰਾਂਗੇ। ਡਾਟਾ ਫਾਰਮੈਟ ਓਕੇ ਕਰਾਂਗੇ। ਦੁਬਾਰਾ ਜਿਹੜਾ ਡਿਵਾਈਸ ਹੁਣ ਔਨ ਹੋ ਰਿਹਾ ਵਾ, ਥੋੜਾ ਟਾਈਮ ਇੱਥੇ ਵੇਟ ਕਰਾਂਗੇ।
ਹੈਲੋ ਲਿਖਿਆ ਹੋਊਗਾ, ਥੱਲੇ ਜਿਹੜਾ ਐਰੋ ਦਾ ਨਿਸ਼ਾਨ ਆ, ਉਹਦੇ ਉੱਤੇ ਓਕੇ ਕਰਾਂਗੇ। ਉਸ ਤੋਂ ਬਾਅਦ ਤੁਸੀਂ ਆਪਣੀ ਜਿਹੜੀ ਲੈਂਗੁਏਜ ਆ ਉਹ ਚੂਜ਼ ਕਰਨੀ ਆ, ਆਪਾਂ ਇੰਗਲਿਸ਼, ਓਕੇ ਕਰਾਂਗੇ। ਉਸ ਤੋਂ ਬਾਅਦ ਤੁਸੀਂ ਜਿਹੜੀ ਤੁਹਾਡੀ ਕੰਟਰੀ ਆ, ਆਪਣੀ ਇੰਡੀਆ ਵਾ, ਓਕੇ ਕਰ ਦਿਆਂਗੇ। ਉਸ ਤੋਂ ਬਾਅਦ ਨੈਕਸਟ। ਤੁਹਾਡਾ ਜਿਹੜਾ ਸਿਮ ਆ, ਕਿਹੜੇ ਤੇ ਤੁਸੀਂ ਕੰਟੀਨਿਊ ਕਰਨਾ ਚਾਹੁੰਦੇ ਹੋ, 1 ਤੇ ਜਾਂ 2 ਤੇ? ਤੇ ਆਪਾਂ 1 ਤੇ ਕਰਨਾ ਕੰਟੀਨਿਊ। ਓਕੇ, ਅੱਗੇ ਕੰਟੀਨਿਊ ਕਰਾਂਗੇ। ਇਸ ਤੋਂ ਬਾਅਦ ਸਕਿਪ ਕਰ ਦਿਆਂਗੇ। ਨੈਕਸਟ ਤੁਸੀਂ ਵਾਈਫਾਈ ਨਾਲ ਜਿਹੜਾ ਕੰਟੈਕਟ ਕਰਨਾ ਕਿਸੇ ਨਾਲ ਤਾਂ ਕਰ ਸਕਦੇ ਹੋ। ਉਸ ਤੋਂ ਬਾਅਦ ਇਹਨੂੰ ਸਕਿਪ ਕਰ ਦਿਆਂਗੇ, ਨਹੀਂ ਚਾਹੀਦਾ ਆਪਾਂ ਨੂੰ ਜੇ ਵਾਈਫਾਈ। ਨੈਕਸਟ ਇੱਥੇ ਮੇਲ ਆਈਡੀ ਵਾਲੀ ਆਪਸ਼ਨ ਆ ਜਾਊਗੀ। ਉਸ ਤੋਂ ਆਪਾਂ ਮੇਲ ਆਈਡੀ ਜਿਹੜੀ ਫਿਲ ਕਰਕੇ ਦੁਬਾਰਾ ਤੋਂ ਜਿਹੜਾ ਫੋਨ ਆ ਉਹਨੂੰ ਨਵੇਂ ਸਿਰੇ ਤੋਂ ਆਪਣਾ ਚਲਾ ਸਕਦੇ ਹਾਂ। ਧੰਨਵਾਦ ਜੀ।